ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੇ ਸ਼ੇਰ ਧਰਮਿੰਦਰ, Sunny Deol ਤੇ ਬੌਬੀ ਦਿਓਲ, ਤਿੰਨਾਂ ਜਾਣਿਆਂ ਨੇ ਅੱਤ ਚੁੱਕੀ ਹੋਈ ਆ Bollywood ਨੂੰ। ਕਿਤੇ ਨਾ ਕਿਤੇ ਇਹਨਾਂ ਨੇ ਵਕਤ ਪਾ ਕੇ ਰੱਖਿਆ, ਕਿਉਂਕਿ ਇੱਕ ਸਮਾਂ ਸੀ ਪਹਿਲੋਂ ਇਹਨਾਂ ਦੀਆਂ ਫਿਲਮਾਂ ਨਹੀਂ ਚੱਲੀਆਂ, ਮਤਲਬ ਪਹਿਲੋਂ ਚੱਲੀਆਂ ਸੀ, ਉਸ ਤੋਂ ਬਾਅਦ ਫਿਲਮਾਂ ਚੱਲਣੀਆਂ ਬੰਦ ਹੋ ਗਈਆਂ ਸੀ। ਫਿਰ ਇੱਕਦਮ ਫਿਲਮ ਚੱਲੀ ਗਦਰ ਟੂ, ਤੇ ਉਸ ਤੋਂ ਬਾਅਦ ਉਹਨਾਂ ਦੇ ਬਾਪੂ ਸ਼੍ਰੀ ਜੀ ਦੀ ਫਿਲਮ ਚੱਲੀ ਤੇਰੀ ਬਾਤੋਂ ਮੇ ਐਸਾ ਉਲਝਾ ਜੀਆ, ਤੇ ਉਸ ਤੋਂ ਬਾਅਦ ਇਹਨਾਂ ਦੇ ਛੋਟੇ ਭਰਾ ਦੀ ਫਿਲਮ ਚੱਲੀ ਐਨੀਮਲ। ਕਿਆ ਕਿਰਦਾਰ ਕੀਤਾ ਸੀ ਉਸ ਫਿਲਮ ਦੇ ਵਿੱਚ! ਅੱਛਾ, ਗੂੰਗੇ ਬਣੇ ਸੀ, ਸ਼ਬਦ ਇੱਕ ਵੀ ਨਹੀਂ ਬੋਲਿਆ, ਡਾਇਲੋਗ ਇੱਕ ਵੀ ਨਹੀਂ ਬੋਲਿਆ, ਪਰ ਫਿਲਮ ਸੁਪਰ ਡੂਪਰ ਹਿੱਟ। ਲੋਕਾਂ ਨੇ ਕਿਰਦਾਰ ਬੜਾ ਪਸੰਦ ਕੀਤਾ। ਤੇ ਹੁਣ ਇੱਕ ਵੱਡਾ ਸਰਪ੍ਰਾਈਜ਼ ਲੈ ਕੇ ਆ ਰਹੇ ਨੇ ਤੇ ਢਾਈ ਕਿਲੋ ਕਾ ਹੱਥ, ਮਤਲਬ ਕਿ Sunny Deol. Sunny Deol ਇੱਕ ਵੱਡਾ ਸਰਪ੍ਰਾਈਜ਼ ਲੈ ਕੇ ਆ ਰਹੇ ਨੇ ਠੀਕ ਸਤਾਈ ਸਾਲ ਬਾਅਦ। ਤੇਰਾਂ ਜੂਨ ਉੱਨੀ ਸੌ ਸਤਾਨਵੇਂ ਨੂੰ ਫਿਲਮ ਰਿਲੀਜ਼ ਹੋਈ ਸੀ ਬਾਰਡਰ, ਤੇ ਤੇਰਾਂ ਜੂਨ ਵੀਹ ਸੌ ਚੌਵੀ ਨੂੰ ਅਨਾਉਂਸਮੈਂਟ ਕੀਤੀ ਆ। ਠੀਕ ਸਤਾਈ ਸਾਲ ਬਾਅਦ ਅੱਜ ਇੱਕ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਕਿ border2 film ਲੈ ਕੇ ਆ ਰਹੇ ਨੇ, ਤੇ ਇਹ ਪੁਸ਼ਟੀ ਉਹਨਾਂ ਨੇ ਆਪਣੇ ਟਵਿੱਟਰ ਤੇ ਕੀਤੀ ਹੈ। ਤੇ ਉਹਨਾਂ ਨੇ ਉੱਪਰ ਕੀ ਲਿਖਿਆ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। Sunny Deol ਨੇ ਇੱਕ ਜਿਹੜੀ ਅਨਾਉਂਸਮੈਂਟ ਕੀਤੀ ਹੈ ਤੇ ਉੱਪਰ ਲਿਖਿਆ ਹੈ, ਇੱਕ ਫੌਜੀ ਆਪਣੇ ਸਤਾਈ ਸਾਲ ਪੁਰਾਣੇ ਵਾਅਦੇ ਕੋ ਪੂਰਾ ਕਰਨੇ ਆ ਰਹਾ ਹੈ ਫਿਰ ਸੇ, India's biggest war film Border two. ਜਿਸ ਤਰ੍ਹਾਂ ਪਹਿਲੋਂ ਗਦਰ ਟੂ ਹਿੱਟ ਹੋਈ ਸੀਗੀ, ਸਿਨੇਮਾ ਘਰਾਂ ਦੇ ਵਿੱਚ ਰਸ਼ ਪੈਣਾ ਸ਼ੁਰੂ ਹੋ ਗਿਆ ਸੀਗਾ, ਤੇ ਦਿਓਲ ਪਰਿਵਾਰ ਦਾ ਜਿਹੜਾ ਇੱਕ ਵਾਰ ਫਿਰ ਕਮਬੈਕ ਹੋਇਆ ਹੈ। ਤੇ ਹੁਣ ਕੀ ਲੱਗਦਾ ਹੈ ਕਿ border2 hit ਹੋਏਗੀ ਜਾਂ ਫਿਰ ਫਲੌਪ ਹੋਏਗੀ? ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।